ਜੀ, Simran butique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਫਿਰ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ, ਸੋਹਣੇ ਸੋਹਣੇ ਕਲਰ ਲੈ ਕੇ ਆਈ ਹਾਂ, ਪਿਆਰੇ ਪਿਆਰੇ ਸੂਟ ਲੈ ਕੇ ਆਈ ਹਾਂ, ਹਨਾ। ਤਾਂ ਸਭ ਤੋਂ ਪਹਿਲਾ ਸੂਟ ਮੇਰਾ ਹੈਗਾ ਜੀ, ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਮਿਡਲ ਵਰਕ ਹੋਇਆ ਹੋਇਆ ਜੀ, ਥੋੜਾ ਥੋੜਾ ਵਿੱਚ ਮਿਡਲ ਵਰਕ ਹੋਇਆ ਹੋਇਆ ਜੀ, ਚੈੱਕ ਕਰੋ। ਜ਼ਿਆਦਾ ਨਹੀਂ, ਆਪਾਂ ਥੋੜਾ ਥੋੜਾ ਮਿਡਲ ਵਰਕ ਹੋਇਆ ਵਾ, ਸਟ੍ਰੇਟ ਲਾਈਨਾਂ ਬਣੀਆਂ ਵੀਆਂ, ਇਹ ਵੀ ਵਰਕ ਹੋਇਆ ਹੋਇਆ ਜੀ, ਵਿੱਚੇ ਫਿਕਸ ਜਿਹਾ ਵਰਕ ਹੈ, ਕੋਈ ਇਹ ਚੁਭਣ ਵਾਲਾ ਧਾਗਾ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਹੈਂਡ ਵਰਕ ਦਾ ਸੂਟ ਮਿਲੂਗਾ ਜੀ। ਬੈਕ ਦਾ ਪੱਲਾ ਚੈੱਕ ਕਰੋ, ਬੈਕ ਪੱਲਾ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ, ਕਲਰ ਬਹੁਤ ਪਿਆਰਾ ਹੈ ਜੀ। ਇਹ ਹੈਗੀ ਹੈ ਜੀ ਬਾਟਮ। ਬਾਟਮ ਤੁਹਾਨੂੰ ਪਲੇਨ ਨਹੀਂ ਮਿਲੂਗੀ, ਬਾਟਮ ਵਿੱਚ ਤੁਹਾਨੂੰ ਐਦਾਂ ਮਿਲੂਗੀ ਡਿਜ਼ਾਈਨਿੰਗ। ਬਹੁਤ ਹੀ ਪਿਆਰਾ ਕਲਰ ਹੈ ਜੀ। ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਸੋਹਣਾ ਹੈ ਜੀ, ਬਹੁਤ ਪਿਆਰਾ ਸੂਟ ਹੈ ਜੀ। ਦੇਖੋ, ਇਹ ਹੈਗਾ ਜੀ ਦੁਪੱਟਾ, ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਇਹਦਾ ਪ੍ਰਾਈਸ ਹੈਗਾ ਜੀ ਓਨਲੀ 1400 ਰੁਪਈਆ, 1400 ਰੁਪਈਆ ਇਹਦਾ ਪ੍ਰਾਈਸ ਹੈ ਜੀ। ਕਲਰ ਬਹੁਤ ਪਿਆਰਾ ਹੈ ਜੀ, ਪਿਓਰ ਕਾਟਨ ਦਾ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਹਨਾ। ਉਸ ਤੋਂ ਬਾਅਦ ਜੀ ਤੁਹਾਨੂੰ ਮੈਂ ਦੂਜਾ ਕਲਰ ਦਿਖਾਉਣੀ ਹੈ ਇਹਦਾ। ਇਹਦੇ ਸਾਡੇ ਕੋਲ ਤਿੰਨ ਕਲਰ ਹੈ ਜੀ। ਦੂਜਾ ਕਲਰ ਚੈੱਕ ਕਰੋ ਜੀ, ਸੇਮ ਡਿਜ਼ਾਈਨ, ਸੇਮ, ਥੋੜਾ ਬਹੁਤਾ ਪ੍ਰਿੰਟ ਦਾ ਫਰਕ ਹੋ ਸਕਦਾ, ਪਰ ਕੱਪੜਾ ਸੇਮ ਹੈ ਜੀ। ਇੱਕ ਕਲਰ ਇਹਦੇ ਵਿੱਚ ਇਹ ਆ ਜੀ, ਬਹੁਤ ਹੀ ਸੋਹਣਾ ਸੂਟ ਹੈ, ਦੇਖੋ ਚੈੱਕ ਕਰੋ, ਬਹੁਤ ਸੋਹਣੇ ਸੂਟ ਹੈ ਜੀ। ਗਰਮੀ ਦੇ ਹਿਸਾਬ ਨਾਲ ਜੇ ਤੁਸੀਂ ਇਹ ਸੂਟ ਹੁਣ ਵੇਅਰ ਕਰੋਗੇ ਨਾ, ਬਹੁਤ ਹੀ ਪਿਆਰੇ ਸੂਟ ਹੈ ਜੀ। ਆਹ ਹੋ ਗਿਆ ਜੀ ਇਹਦਾ ਬਾਟਮ ਦਾ ਕੱਪੜਾ। ਪਲਾਜੋ ਬਣਾਓ, ਸਲਵਾਰ ਬਣਾਓ, ਕੁਛ ਵੀ ਬਣਾਓ ਜੀ, ਬਾਟਮ ਦਾ ਕੱਪੜਾ ਹੋ ਗਿਆ ਜੀ। ਪੂਰਾ ਤੁਹਾਨੂੰ 2.5 ਮੀਟਰ ਬਾਟਮ ਦਾ ਕੱਪੜਾ ਮਿਲੂਗਾ, 2.5 ਮੀਟਰ ਸ਼ਰਟ ਦਾ ਕੱਪੜਾ ਮਿਲੂਗਾ, ਕਾਟਨ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਚੈੱਕ ਕਰੋ ਜੀ, ਕਾਟਨ ਦਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਹੈ। ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਦੁਪੱਟਾ ਦੇਖੋ, ਐਨ ਤੁਹਾਨੂੰ ਖੁੱਲਾ ਡੁੱਲਾ, ਇਹ ਨਹੀਂ ਹੈ ਛੋਟਾ ਜਿਹਾ ਦੁਪੱਟਾ ਮਿਲੂਗਾ। ਦੇਖੋ ਜੀ, ਕਿੰਨਾ ਪਿਆਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ। ਤੁਹਾਨੂੰ ਇਹਦੀ ਕਾਪੀ ਬਾਜ਼ਾਰ ਵਿੱਚ ਬਹੁਤ ਮਿਲ ਜੂਗੀ ਜੀ। ਉਹਦੇ ਨਾਲ ਦੁਪੱਟੇ ਚੈੱਕ ਕਰ ਲਿਓ, ਨਾ ਇੰਨੇ ਖੁੱਲੇ ਡੁੱਲੇ ਦੁਪੱਟੇ ਹੋਣਗੇ, ਨਾ ਇੱਦਾਂ ਤੁਹਾਨੂੰ ਬਾਟਮ ਵਿੱਚ ਮਤਲਬ ਪ੍ਰਿੰਟ ਮਿਲੂਗਾ। ਮਿਲਦੇ ਬਾਜ਼ਾਰ ਵਿੱਚ ਬਹੁਤ ਹੈ, ਪਰ ਇਹ ਚੀਜ਼ ਨਹੀਂ ਮਿਲੂਗੀ। ਇਹ ਦੇਖੋ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ। ਮੇਰਾ ਹੈਂਡ ਤੁਹਾਨੂੰ ਬਿਲਕੁਲ ਨਹੀਂ ਦਿਖਦਾ ਹੋਣਾ। ਦੇਖੋ ਜੀ, ਕੋਈ ਇਹਦੇ ਵਿੱਚ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਫਰਕ ਹੁੰਦਾ ਜੀ ਚੀਜ਼ ਦਾ, ਤੁਸੀਂ ਇਹ ਨਾ ਸੋਚਿਆ ਕਰੋ ਵੀ ਇਹ ਮਹਿੰਗਾ ਦੱਸਦੇ ਜਾਂ ਮਹਿੰਗਾ ਬੋਲਦੇ ਆ। ਜੇ ਰੇਟ ਥੋੜਾ 100 200 ਜ਼ਿਆਦਾ ਹੁੰਦਾ ਤਾਂ ਚੀਜ਼ ਦਾ ਵੀ ਫਰਕ ਹੁੰਦਾ, ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਇਹਦਾ ਪ੍ਰਾਈਜ਼ ਵੀ ਹੈਗਾ ਜੀ 1400 ਰੁਪਈਆ, 1400 ਰੁਪਈਆ ਇਹਦਾ ਪ੍ਰਾਈਜ਼ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਲੈਮਨ ਜਿਹਾ ਕਲਰ ਹੈ ਜੀ, ਮਸਟਰਡ ਜਿਹਾ, ਪਤਾ ਨਹੀਂ ਲੈਮਨ ਹੈ, ਪਤਾ ਨਹੀਂ ਕਿਵੇਂ, ਬਹੁਤ ਹੀ ਸੋਹਣਾ ਕਲਰ ਹੈ ਜੀ, ਦਿਲ ਨੂੰ ਛੂਹ ਜਾਣ ਵਾਲਾ ਕਲਰ ਹੈ ਜੀ। ਦੇਖੋ ਇਸ ਹਿਸਾਬ ਨਾਲ ਨਾ ਜੇ ਤੁਹਾਨੂੰ ਮਤਲਬ ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਸੋਹਣੀ। ਦੇਖੋ ਆਹ ਬਾਟਮ ਹੋ ਗਈ ਜੀ, ਇਹ ਹੋ ਗਿਆ ਜੀ ਬੈਕ ਪੱਲਾ, ਬੈਕ ਪੱਲਾ, ਤੇ ਇਹ ਹੋ ਗਿਆ ਜੀ ਫਰੰਟ ਪੱਲਾ। ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ। ਤੁਸੀਂ ਜਿੰਨਾ ਮਰਜ਼ੀ ਤੁਹਾਡਾ ਘੇਰਾ, ਤੁਹਾਡਾ ਸੂਟ ਆਰਾਮ ਨਾਲ ਬਣੂਗਾ ਜੀ। ਬਹੁਤ ਹੀ ਸੋਹਣਾ ਸੂਟ ਹੈ, ਕੋਈ ਲਾਈਨਿੰਗ ਦੀ ਨੀਡ ਨਹੀਂ, ਬਹੁਤ ਹੀ ਪਿਆਰਾ ਸੂਟ ਹੈ ਜੀ। ਨਾਲ ਕਾਟਨ ਦਾ ਦੁਪੱਟਾ ਹੈ ਜੀ, ਨਾਲ ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਦੁਪੱਟੇ ਦੇਖ ਕੇ ਨਾ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਤੁਸੀਂ ਇਹ ਦੁਪੱਟੇ ਤੁਹਾਨੂੰ ਬਾਜ਼ਾਰ ਵਿੱਚ 300 ਤੇ ਘੱਟ ਕੱਲਾ ਦੁਪੱਟਾ ਨਹੀਂ ਮਿਲਦਾ ਹੈਗਾ ਜੀ। ਬਹੁਤ ਸੋਹਣਾ ਦੁਪੱਟਾ ਹੈ, ਦੁਪੱਟੇ ਦਾ ਕਲਰ ਹੀ ਬਹੁਤ ਪਿਆਰਾ ਹੈ ਜੀ। ਇਹ ਸੂਟ ਦਾ ਪ੍ਰਾਈਜ਼ ਵੀ ਹੈਗਾ ਜੀ 1400 ਰੁਪਈਆ, 1400 ਰੁਪਈਆ ਇਹਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਜੀ ਮੇਰੇ ਹੋਰ ਸੂਟ ਹੈ ਜੀ ਦੋ ਬਲੂ, ਇਹ ਮਿਲੂਗਾ ਤੁਹਾਨੂੰ ਗ੍ਰੀਨ ਕਲਰ ਦਾ ਸੂਟ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਕਾਟਨ ਵਿੱਚ ਵੀ ਫਰਕ ਹੁੰਦਾ ਹੈ ਨਾ, ਕਾਟਨ ਇਹ ਬਹੁਤ ਹੀ ਪਿਆਰੀ ਮਿਲੂਗੀ ਤੁਹਾਨੂੰ। ਦੇਖੋ ਜੀ ਕਾਟਨ, ਤੁਸੀਂ ਨਾ ਐਨ ਹੱਥ ਲਾ ਕੇ ਕੱਪੜਾ ਫੀਲ ਕਰਿਓ। ਜਾਂ ਤੁਸੀਂ ਇੱਕ ਵਾਰ ਸਾਡੇ ਤੋਂ ਸੂਟ ਮੰਗਾ ਲਿਆ ਨਾ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆ ਜਾਣਾ ਜੀ। ਮੈਂ ਤੁਹਾਨੂੰ ਚੈੱਕ ਕਰਾਉਣੀ ਆ ਚੰਗੀ ਤਰ੍ਹਾਂ, ਫਿਰ ਤੁਹਾਡੇ ਕਿਉਂਕਿ ਸੂਟ ਸਮਝ 'ਚ ਆ ਜਾਂਦਾ ਚੰਗੀ ਤਰ੍ਹਾਂ। ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਸੋਹਣੀ ਕਾਟਨ ਹੈ। ਦੇਖੋ ਜੀ, ਇਹ ਬਿਲਕੁਲ ਵੀ ਇਹਦੇ ਵਿੱਚ ਲਾਈਨਿੰਗ ਦੀ ਲੋੜ ਨਹੀਂ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਆਹ ਗਲੇ ਤੇ ਪੱਟੀ ਬਣੀ ਵੀ ਆ, ਗਲੇ ਤੇ ਵਰਕ ਹੋਇਆ ਵਾ ਜੀ, ਇਹ ਮਸ਼ੀਨੀ ਵਰਕ ਹੋਇਆ ਵਾ ਜੀ, ਬਹੁਤ ਸੋਹਣਾ ਵਰਕ ਹੋਇਆ ਵਾ ਜੀ। ਇਹ ਆਊਗਾ ਜੀ ਪੱਲੇ ਘੇਰੇ ਤੇ, ਇਹ ਵੀ ਤੁਹਾਨੂੰ ਮਸ਼ੀਨੀ ਵਰਕ ਦੀ ਪੱਟੀ ਮਿਲੂਗੀ, ਨਾਲ ਸਿੱਪੀ ਦਾ ਥੋੜ੍ਹਾ ਥੋੜ੍ਹਾ ਟੱਚ ਦਿੱਤਾ ਹੋਇਆ ਜੀ। ਬਹੁਤ ਹੀ ਸੋਹਣਾ ਸ਼ਰਟ, ਤੁਹਾਨੂੰ 2.5 ਮੀਟਰ ਸ਼ਰਟ ਮਿਲੂਗੀ ਜੀ, 2.5 ਮੀਟਰ ਹੀ ਤੁਹਾਨੂੰ ਬਾਟਮ ਦਾ ਕੱਪੜਾ ਮਿਲੂਗਾ ਜੀ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਇੱਦਾਂ ਦੀ ਕਾਟਨ ਨਹੀਂ ਹੈ, ਬਹੁਤ ਹੀ ਸੋਹਣੀ ਤੁਹਾਨੂੰ ਬਾਟਮ ਦਾ ਕੱਪੜਾ ਮਿਲੂਗਾ। ਉਸ ਤੋਂ ਬਾਅਦ ਜੀ ਇਹ ਰਿਹਾ ਤੁਹਾਡਾ ਦੁਪੱਟਾ। ਦੁਪੱਟਾ ਇੰਨਾ ਪਿਆਰਾ ਇਹਨੇ ਜੀ, ਸਾਰੀ ਸੂਟ ਦੀ ਗ੍ਰੇਸ ਦੁਪੱਟੇ ਤੇ ਜਾ ਕੇ ਮੁੱਕਦੀ ਹੈ ਜੀ। ਦੇਖੋ ਜੀ, ਜਿਵੇਂ ਸ਼ਰਟ 'ਚ ਹੋਊਗਾ ਨਾ, ਤੁਹਾਨੂੰ ਸਾਰੀ ਹੀ ਡਿਜ਼ਾਈਨਿੰਗ ਦੁਪੱਟੇ ਵਿੱਚ ਮਿਲੂਗੀ। ਕਈ ਮੇਰੀਆਂ ਭੈਣਾਂ ਨਾ ਬਹੁਤ ਸ਼ੌਕੀਨ ਹੁੰਦੀਆਂ ਕਿ ਸੋਹਣੇ ਸੋਹਣੇ ਦੁਪੱਟਾ ਹੋਵੇ ਸੂਟ ਦਾ, ਸੂਟ ਚਾਹੇ ਥੋੜ੍ਹਾ ਘੱਟ ਸੋਹਣਾ ਹੋਵੇ, ਪਰ ਦੁਪੱਟਾ ਦੇਖੋ, ਚੈੱਕ ਕਰੋ ਜੀ ਦੁਪੱਟੇ ਦੀ ਡਿਜ਼ਾਈਨਿੰਗ, ਕਿੰਨਾ ਤੁਹਾਨੂੰ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਜੀ। ਸੂਟ ਤੁਹਾਨੂੰ ਬਹੁਤ ਮਿਲ ਜਾਣੇ ਜੀ, ਇਹ ਨਹੀਂ ਮੈਂ ਕਹਿੰਦੀ ਕਿ ਮੇਰੇ ਕੋਲੇ ਸਭ ਤੋਂ ਜ਼ਿਆਦਾ, ਪਰ ਇਹ ਆ ਵੀ ਅਸੀਂ ਐਨ ਬਿਲਕੁਲ ਤੁਹਾਡੀ ਪਰਸਨੈਲਿਟੀ ਨੂੰ ਦੇਖ ਕੇ ਸੂਟ ਲੈ ਕੇ ਆਉਂਦੇ ਹਾਂ ਕਿ ਹਾਂ ਸਾਡੀਆਂ ਭੈਣਾਂ ਦਾ ਮਨ ਖੁਸ਼ ਹੋਵੇ, ਉਹਨਾਂ ਨੂੰ ਦੇਖ ਕੇ ਕੋਈ ਕਹੇ ਵੀ ਵਾਹ ਕਿੰਨਾ ਵਧੀਆ ਸੂਟ ਪਾਇਆ ਵਾ। ਕਾਟਨ ਨਹੀਂ, ਐਵੇਂ ਦਾ ਦੁਪੱਟਾ ਤੁਸੀਂ ਨਹੀਂ ਮਿਲੂਗਾ ਤੁਹਾਨੂੰ, ਇੰਨੇ ਸੋਹਣੇ ਅਸੀਂ ਨਾਲ ਦੁਪੱਟੇ ਲੈ ਕੇ ਆਉਂਦੇ ਹਾਂ ਜੀ। ਬਹੁਤ ਹੀ ਪਿਆਰੀ ਕਾਟਨ ਹੈ, ਬਹੁਤ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਜੀ ਸੇਮ ਤੁਸੀਂ ਚੈੱਕ ਕਰ ਲਿਆ ਦੁਪੱਟਾ, ਸਿਰਫ ਕਲਰ ਦਾ ਫਰਕ ਹੈ ਜੀ, ਸਿਰਫ ਕਲਰ ਦਾ ਫਰਕ ਮਿਲੂਗਾ। ਇਹ ਮੈਂ ਤੁਹਾਨੂੰ ਕਲਰ ਹੀ ਚੈੱਕ ਕਰਾਉਣਾ।
ਦੇਖੋ ਕਿੰਨਾ ਪਿਆਰਾ ਕਲਰ ਹੈ। ਇਹਦੇ ਵਿੱਚ ਤੁਹਾਨੂੰ ਦੋ ਪੀਸ ਹੈ ਜੀ ਇਹ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਇੱਕ ਵਾਰ ਜ਼ਰੂਰ ਮੇਰੀਆਂ ਭੈਣਾਂ ਜਿਹੜੀਆਂ ਸੂਟਾਂ ਦੀਆਂ ਸ਼ੌਕੀਨ ਹੈ ਨਾ, ਟਰਾਈ ਕਰਿਓ, ਉਹ ਤੋਂ ਬਾਅਦ ਤੁਹਾਨੂੰ ਫਰਕ ਪਤਾ ਲੱਗ ਜਾਣਾ। ਤੇ ਕਈ ਵਾਰ ਤੁਸੀਂ ਸੋਚਦੇ ਹੋਵੋਗੇ ਕਿ 1400 ਦਾ, ਬਾਜ਼ਾਰ 'ਚ ਤਾਂ ਇੰਨੇ ਦਾ ਮਿਲ ਜਾਣਾ, ਪਰ ਨਹੀਂ ਭੈਣੇ, ਕੱਪੜੇ ਦਾ ਬਹੁਤ ਫਰਕ ਹੁੰਦਾ, ਬਹੁਤ ਜ਼ਿਆਦਾ। ਜਿਹੜੇ ਬੰਦੇ ਨੂੰ ਨੌਲੇਜ ਹੈ ਨਾ, ਉਹ ਤਾਂ ਕੱਪੜਾ ਦੇਖ ਕੇ ਦੱਸ ਦਿੰਦਾ ਵੀ ਇਹ ਕਿੱਦਾਂ ਦਾ ਕੱਪੜਾ ਪਾਇਆ ਹੋਇਆ। ਇਹ ਕੋਈ ਦੱਸਣ ਦੀ ਜਾਂ ਰੇਟ ਪੁੱਛਣ ਦੀ ਜ਼ਰੂਰਤ ਨਹੀਂ ਪੈਂਦੀ, ਉਹਨੂੰ ਨਾ ਦੱਸਣਾ ਪੈਂਦਾ ਵੀ ਮੇਰਾ ਸੂਟ ਕਿੰਨੇ ਦਾ ਹੈ, ਉਹਨੂੰ ਖੁਦ ਹੀ ਪਤਾ ਲੱਗ ਜਾਂਦਾ ਵੀ ਸੂਟ ਐਨ ਵਧੀਆ ਪਾਇਆ ਵਾ, ਬੰਦਾ ਐਨ ਨੌਲੇਜ ਵਾਲਾ ਹੈ, ਹਨਾ। ਆਹ ਦੇਖੋ ਜੀ, ਇਹ ਇਹਦਾ ਦੁਪੱਟਾ ਹੋ ਗਿਆ ਤੇ ਇਹਦੀ ਬਾਟਮ ਦਾ ਕੱਪੜਾ ਹੋ ਗਿਆ। ਸੂਟ ਭੈਣੇ ਚੰਗੀ ਤਰ੍ਹਾਂ।